Welcome to A K Collection, main ਬਾਜ਼ਾਰ ਕੁਰਾਲੀ। ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਪਿਆਰੇ ਸੂਟ।
ਹਾਂਜੀ, ਕੋਟਨ ਦੇ ਸੂਟ ਆ ਗਏ ਜੀ।
ਕਾਟਨ ਦੇ ਸੂਟ ਆ ਗਏ, ਵਾਧੂ ਮਾਲ ਆ ਗਿਆ ਇੰਨਾ ਕੁ, ਕਿੱਦਾਂ ਦਿਖਾਵਾਂ, ਤੁਸੀਂ ਦੱਸ ਦਿਓ ਇੱਕ ਵਾਰ।
ਦਿਖਾਓ ਜੀ, ਥ੍ਰੈਡ ਵਰਕ ਤੇ ਦਿਖਾਓ ਜੀ, ਧਾਗੇ ਦੇ ਕੰਮ ਵਾਲਾ।
ਆ ਲਓ ਜੀ, ਕਰੋ ਚੈੱਕ। ਪਿਓਰ ਕਾਟਨ ਦਾ ਸੂਟ ਹੈ, ਬਾਜ਼ਾਰ 'ਚ ਵਿਕ ਰਿਹਾ ਏ ਨੌਂ ਸੌ ਦਾ, ਬਾਜ਼ਾਰ 'ਚ ਵਿਕ ਰਿਹਾ ਹਜ਼ਾਰ ਦਾ।
ਅੱਛਾ ਜੀ, ਆਪਣੇ ਕੋਲ ਕਿੰਨੇ ਦਾ ਮਿਲਣਾ ਜੀ ਇਹ?
ਆਪਣੇ ਕੋਲ ਮਿਲਣਾ ਫਾਇਦੇ ਨਾਲ, ਬਾਜ਼ਾਰ 'ਚ ਮਿਲ ਰਿਹਾ ਨੌਂ ਸੌ ਦਾ, ਸਾਢੇ ਨੌਂ ਸੌ ਦਾ। ਕੰਮ ਕਰ ਲਓ ਚੈੱਕ, ਡਿਜ਼ਾਈਨ ਕਰ ਲਓ ਚੈੱਕ। ਧਾਗੇ ਦਾ ਕੰਮ ਹੋਇਆ ਵਾ ਸਾਰਾ, ਨਾਲ ਲੈਸ ਲੱਗੀ ਵੀ ਹੈ। ਬਹੁਤ ਹੀ ਪਿਆਰਾ design, boutique style piece. Rate ਰਹੂੰਗਾ ਬਹੁਤ ਹੀ ਮੰਦਾ, ਕੁਆਲਿਟੀ ਰਹੂੰਗੀ ਬਹੁਤ ਹੀ ਵਧੀਆ।
ਕਿੰਨੇ ਰੇਟ ਦੇ ਵਿੱਚ ਮਿਲਣਾ ਜੀ ਆਪਣੇ ਕੋਲ?
ਇਹ ਮਿਲੂਗਾ ਸਿਰਫ ਸਾਢੇ ਚਾਰ ਸੌ ਦਾ।
ਅੱਛਾ ਜੀ, ਤੇ ਕਲਰ ਦਿਖਾਓ ਜੀ ਇਹਦੇ ਕਿੰਨੇ ਆ?
ਸਾਢੇ ਚਾਰ ਸੌ, ਸਾਢੇ ਚਾਰ ਸੌ। ਰੰਗ ਦਊਂਗਾ ਚਾਰ, ਚਾਰੇ ਰੰਗ ਸੋਹਣੇ, ਬੁਟੀਕਾਂ ਵਾਲੇ ਪੀਸ ਹੋਣਗੇ। ਜਿੰਨੇ ਮਰਜ਼ੀ ਸੂਟ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ, ਦਸ ਲੈ ਲਓ, ਜਿੰਨੇ ਮਰਜ਼ੀ। ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਕਿੰਨੇ ਦਾ? ਕਿੰਨੇ ਦਾ? ਸਾਢੇ ਚਾਰ ਸੌ ਦਾ।
ਸਾਢੇ ਚਾਰ ਸੌ ਦਾ। ਤੇ ਕਲਰ ਡਿਜ਼ਾਈਨ ਦਿਖਾਓ ਜੀ ਇਹਦੇ ਵਿੱਚ ਹੋਰ।
ਇਹ ਤੋਂ ਇਲਾਵਾ ਫਿਰ ਅੱਗੇ ਹੁਣ ਹੋਰ ਥੋੜੇ ਵਧੀਆ ਦਿਖਾ ਦਿੰਦੇ ਆਪਾਂ। ਆ ਲਓ, ਕਰੋ ਚੈੱਕ ਕੱਪੜਾ, ਲੀਜ਼ੀ ਬੀਜ਼ੀ ਕੱਪੜਾ, ਪਿਓਰ ਕਾਟਨ ਦਾ।
ਅੱਛਾ ਜੀ, ਵਿੱਚੇ ਪ੍ਰਿੰਟ ਹੋਇਆ, ਵਿੱਚੇ ਧਾਗੇ ਦਾ ਕੰਮ।
ਵਿੱਚੇ ਪ੍ਰਿੰਟ ਹੈ, ਵਿੱਚੇ ਧਾਗੇ ਦਾ ਕੰਮ ਹੈ। ਕੰਮ ਚੈੱਕ ਕਰ ਲਓ, ਕੰਮ ਦੀ ਸਫਾਈ ਚੈੱਕ ਕਰ ਲਓ। ਪਿਓਰ ਕਾਟਨ ਦੇ ਵਿੱਚ ਕੱਪੜਾ, ਜਿੱਦਾਂ ਮਰਜ਼ੀ ਗਰਮੀਆਂ 'ਚ ਪਾਈ ਜਾਏ, ਠੰਡਾ ਕੱਪੜਾ ਇਹ।
ਇਹ ਕਦੋਂ ਤੱਕ ਸੇਲ ਹੈ ਜੀ?
ਦੁਪੱਟਾ ਇਹ ਸੇਲ ਚੱਲੂਗੀ ਇਕੱਤੀ ਤਰੀਕ ਤੱਕ, ਇਕੱਤੀ ਮਾਰਚ ਤੱਕ ਸੇਲ ਲੱਗੀ ਹੈ ਏਕੇ ਕਲੈਕਸ਼ਨ।
ਇਕੱਤੀ ਮਾਰਚ ਤੱਕ। ਪਹਿਲਾਂ ਵਾਲੀ ਸੇਲ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਮਾਲ ਆ ਗਿਆ ਫੁੱਲ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ।
ਇਹ ਸਟਾਕ ਸਾਰਾ ਨਵਾਂ ਹੀ ਆਇਆ ਜੀ ਫਿਰ?
ਇਹ ਸਾਰੇ ਨਵੇਂ ਡਿਜ਼ਾਈਨ ਆਏ ਆ। ਜਿਹੜੇ ਪੁਰਾਣੇ ਡਿਜ਼ਾਈਨ ਦਿਖਾਏ ਆ ਉਹ ਵੀ ਮਿਲੂਗੇ ਤੁਹਾਨੂੰ, ਜਿਹੜੇ ਨਵੇਂ ਦਿਖਾਏ ਆ ਉਹ ਵੀ ਮਿਲੂਗੇ। ਇਹਦੇ ਵਿੱਚ ਵੀ ਘੱਟੋ ਘੱਟ ਤੁਹਾਨੂੰ ਡੇਢ ਦੋ ਸੌ ਡਿਜ਼ਾਈਨ ਮਿਲ ਜੂ।
ਕਲਰ ਦਿਖਾਓ ਜੀ, ਸਾਰੇ ਕਲਰ ਦਿਖਾਓ ਇੱਕ ਇੱਕ ਪੀਸ ਦੇ।
ਆ ਲਓ, ਕਲਰ ਦੇਖੀ ਜਾਓ ਸਾਰੇ, ਡਿਜ਼ਾਈਨ ਕਰੀ ਜਾਓ ਚੈੱਕ ਸਾਰੇ। ਮਾਲ ਆ ਗਿਆ ਵਾਧੂ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਅਗਲਾ ਡਿਜ਼ਾਈਨ ਆ ਲਓ, ਅਗਲਾ ਡਿਜ਼ਾਈਨ ਕਰੋ ਚੈੱਕ। ਇਹ ਕਿੰਨੇ ਦਾ ਲੱਗਣਾ ਤੁਹਾਨੂੰ? ਸਿਰਫ ਛੇ ਸੌ ਨੜਿੰਨਵੇਂ ਰੁਪਏ ਦਾ।
ਉੱਪਰ ਧਾਗੇ ਦਾ ਕੰਮ ਵੀ ਹੋਇਆ ਪਿਆ, ਦੇਖ ਲਓ।
ਹਾਂਜੀ ਹਾਂਜੀ, ਮਾਰਕੀਟ ਰੇਟ ਕਿਹੜਾ ਬਾਰਾਂ ਸੌ, ਪੱਚੀ ਸੌ, ਛੱਬੀ ਸੌ, ਪੰਦਰਾਂ ਸੌ, ਅਠਾਰਾਂ ਸੌ।
ਚੁੰਨੀ ਹੈਗੀ ਆ ਨਾਲੇ ਇਕੱਲਾ ਸੂਟ ਆ?
ਉਹ ਨਹੀਂ ਨਹੀਂ ਨਹੀਂ, ਚੁੰਨੀ ਵੀ ਦਊਂਗਾ ਜੀ, ਚੁੰਨੀ ਵੀ ਦਊਂਗਾ।
ਚੁੰਨੀ ਖੋਲ ਕੇ ਦਿਖਾਓ ਜੀ, ਕਹਿੰਦੇ ਛੋਟੇ ਦੁਪੱਟੇ ਆ ਜਾਂਦੇ ਨਾਲ।
ਨਹੀਂ ਨਹੀਂ ਨਹੀਂ, ਦੁਪੱਟੇ ਹੋਣਗੇ ਬੜੇ, ਚੀਜ਼ਾਂ ਹੋਣਗੀਆਂ ਵਧੀਆ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਚੁੰਨੀ ਵੀ ਕੱਢੀ ਹੋਈ ਜੀ ਥ੍ਰੈਡ ਵਰਕ ਦੇ ਵਿੱਚ।
ਹਾਂਜੀ ਹਾਂਜੀ,
ਠੀਕ ਹੈ ਜੀ।
ਆ ਗੋਲਡਨ ਲੇਅਰ ਵਾਲਾ ਕੰਮ ਕਿਹੋ ਜਿਹਾ ਹੋਇਆ ਪਿਆ ਸੂਟ ਦਾ, ਇਹਦੇ ਬਾਹਾਂ ਬੂਹਾਂ ਹੈਗੀਆਂ ਨਹੀਂ?
ਆ ਲਓ ਜੀ, ਇਹ ਹੈਗਾ ਪੇਂਟ ਵਾਲੇ ਕੰਮ ਦਾ ਸੂਟ, ਬੁਟੀਕ ਵਾਲਾ ਸੂਟ ਹੈ, ਸੇਮ ਫੋਟੋ ਵਾਲਾ ਸੂਟ ਹੈ।
ਅੱਛਾ ਜੀ, ਇਹ ਹੋਇਆ ਪ੍ਰਿੰਟ ਸਾਰੇ ਹੀ।
ਮਾਰਕੀਟ ਰੇਟ ਹੈਗਾ ਅਠਾਰਾਂ ਸੌ, ਮਾਰਕੀਟ ਰੇਟ ਹੈਗਾ ਉੱਨੀ ਸੌ।
ਅੱਛਾ, ਆਪਣੇ ਕੋਲ ਕਿੰਨੇ ਦਾ ਜੀ ਇਹ?
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ ਤੇ ਮਿਲਣਾ ਸਾਢੇ ਛੇ ਸੌ ਦਾ।
ਸਿਰਫ ਸਾਢੇ ਛੇ ਸੌ ਦਾ।
ਇਹ ਤਾਂ ਮੈਂ ਜੇ ਕੱਲ ਪਰਸੋਂ ਬਾਜ਼ਾਰ ਮੈਂ ਦੇਖ ਕੇ ਆਇਆ ਤਾਂ ਸੂਟ ਦੇ ਵਿੱਚ ਦੁਪੱਟੇ ਦਾ ਤਾਂ ਹੋਇਆ ਹੀ ਨਹੀਂ ਹੋਇਆ, ਤਾਂ ਤੁਹਾਡੇ ਵਾਲੇ ਪਤਾ ਦੁਪੱਟੇ ਪਾ ਵੀ ਹੈਗਾ।
ਹਾਂਜੀ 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 ਦੁਪੱਟੇ ਤੇ ਵੀ ਸਾਰਾ ਪੇਂਟ ਦਾ ਕੰਮ ਹੋਇਆ ਵਾ। ਬਾਜ਼ਾਰ ਦਾ ਰੇਟ ਹੈਗਾ ਅਠਾਰਾਂ ਸੌ, ਉੱਨੀ ਸੌ, ਏਕੇ ਵਾਲਿਆਂ ਦਾ ਰੇਟ ਹੈਗਾ ਏ ਸਾਢੇ ਛੇ ਸੌ, ਸਾਢੇ ਛੇ ਸੌ। ਡਿਜ਼ਾਈਨ ਮਿਲ ਜੂਗੇ ਵਾਧੂ, ਮਾਲ ਮਿਲ ਜੂਗਾ ਵਾਧੂ।
ਉਹ ਵਾਹ ਜੀ ਵਾਹ, ਇੰਨੇ ਦਾ ਕੱਪੜੇ ਦਾ ਮੁੱਲ ਨਹੀਂ ਹੈ ਜਿੰਨੇ ਦਾ ਤੁਸੀਂ ਸੂਟ ਦੇ ਰਹੇ ਪੂਰਾ, ਉਹ ਵੀ ਚੁੰਨੀ ਵੀ ਨਾਲ।
ਹਾਂਜੀ ਹਾਂਜੀ ਆਪਾਂ ਰੱਬ ਵਰਗੇ ਗਾਹਕਾਂ ਦਾ ਕਰਨਾ ਏ ਫਾਇਦਾ।
ਕਲਰ ਚੈੱਕ ਕਰੋ ਜੀ।
ਆ ਲੋ ਕਲਰ ਇਹਦੇ ਮੈਂ ਤਾਂ ਮੈਂ ਤੁਹਾਨੂੰ ਐਂਡ 'ਚ ਵੀ ਦਿਖਾਊਂਗਾ, ਸਟਾਕ ਵੀ ਦਿਖਾਊਂਗਾ, ਕਲਰ ਵੀ ਦਿਖਾਊਂਗਾ। ਇਸ ਤੋਂ ਬਾਅਦ ਕੁਆਂਟੀਟੀ ਕੁਆਂਟੀਟੀ ਬਹੁਤ ਹੈ ਜੀ, ਜਿੰਨੇ ਮਰਜ਼ੀ ਆ ਜਿਓ, ਸਭ ਨੂੰ ਦੇ ਕੇ ਹੀ ਤੋਰਾਂਗੇ ਅੱਜ।
ਕੁਆਂਟੀਟੀ ਪੂਰੀ ਹੈਗੀ, ਜੇ ਧੱਕਾ ਪੈ ਗਿਆ ਤੁਹਾਡੇ ਪਾ।
ਆ ਲੋ ਜੀ, ਅਗਲਾ ਡਿਜ਼ਾਈਨ ਕਰੋ ਚੈੱਕ। ਜੈਪੁਰੀ ਜੈਪੁਰੀ
ਇਹ ਡਿਜ਼ਾਈਨ ਸੋਹਣਾ ਜੀ ਤੁਹਾਡਾ ਇਹ ਵਾਲਾ।
ਉਹ ਵਾਹ ਜੀ,
ਪ੍ਰਿੰਟ ਹੈ, ਕੰਮ ਚੈੱਕ ਕਰ ਲਓ ਕਿੰਨਾ ਸੋਹਣਾ ਚਿੱਟੇ
ਅੱਛਾ ਜੀ, ਸਿੱਪੀ
ਪੱਲੇ ਉਹਦਾ
ਧਾਗੇ ਦਾ ਕੰਮ।
ਵਰਕ ਵੀ ਹੋਇਆ ਵਿੱਚ।
ਕੰਮ ਵੀ
ਹਾਂਜੀ ਹਾਂਜੀ ਤਿੰਨ ਮੀਟਰ ਸਲਵਾਰ ਰਹੂੰਗੀ, ਤਿੰਨ ਮੀਟਰ ਦੀ ਸਲਵਾਰ ਰਹੂੰਗੀ, ਨਾਲ ਦੁਪੱਟਾ ਰਹੂੰਗਾ ਪਲੇਨ ਪਿਓਰ ਮਸਲੀਨ ਦਾ।
ਕੰਮ ਵੀ ਬਰੀਕੀ ਜਿਵੇਂ ਲੱਗਦਾ ਮੈਂ ਤਾਂ ਧਾਗੇ ਦਾ।
ਸਿਰ ਪਾ ਖੜੂੰਗਾ, ਕੋਈ ਗਿਰੂੰਗਾ ਨਹੀਂ ਦੁਪੱਟਾ। ਗਰਲਿਸ਼ ਲੁੱਕ ਹੈ, ਬੁਟੀਕ ਵਾਲਾ ਪੀਸ ਹੈ।
ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ।
ਆ ਲੋ ਜੀ, ਅਗਲਾ ਡਿਜ਼ਾਈਨ ਜੈਪੁਰੀ ਪ੍ਰਿੰਟ ਦੇ ਵਿੱਚ, ਗਲਾ ਪੱਲਾ, ਬਾਜੂ ਵਰਕ, ਪੌਂਚੇ ਵਰਕ, ਸੇਮ ਫੋਟੋ ਵਾਲੇ ਪੀਸ ਹੈ, ਬੁਟੀਕ ਸਟਾਈਲ।
ਆਹ ਦਿਖਾਓ ਜੀ ਗਲ ਪੱਲੇ ਦਾ ਕੰਮ ਕੋਈ। ਅੱਛਾ, ਕਲਰ ਮਿਲ ਜਾਣੇ ਜੀ ਇਹਨਾਂ ਵਿੱਚ ਹੋਰ?
ਕਲਰ ਦਊਂਗਾ ਚਾਰ, ਪਿਸਤਾ ਗ੍ਰੀਨ, ਪੀਚ, ਪੈਰਟ ਔਰ ਇੱਕ ਦਊਂਗਾ ਬਲੈਕ, ਜਿਹੜੀ ਮੇਰੀ ਭੈਣਾਂ ਦਾ ਸਭ ਤੋਂ ਫੇਵਰੇਟ ਰੰਗ ਹੈ ਬਲੈਕ।
ਲਓ ਬਲੈਕ ਦਿਖਾਓ ਜੀ ਫਿਰ।
ਬਲੈਕ ਰੰਗ ਵੀ ਸੇਮ ਰੇਟ ਦਊਂਗੇ?
ਸੇਮ ਰੇਟ ਜੀ, ਸੇਮ ਰੇਟ।
ਦੇਖ ਲਓ, ਬਾਅਦ ਮੈਂ ਨਾ ਕਿਹਾ ਮਹਿੰਗਾ ਦਊਂਗੇ ਬਲੈਕ। ਬਲੈਕ ਰੰਗ ਬਲੈਕ ਵਿਕਦਾ।
ਹਾਂਜੀ, ਨਹੀਂ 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 ਪਿਓਰ ਖਾਦੀ ਕਾਟਨ ਕੱਪੜਾ, ਜੈਪੁਰੀ ਪ੍ਰਿੰਟ ਹੋਇਆ ਵਾ ਪਿਓਰ ਕਾਟਨ ਦੇ ਵਿੱਚ।
ਕੋਈ ਕੰਪਲੇਂਟ ਜੀ ਇਹਨਾਂ ਦੀ?
ਨਹੀਂ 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 ਵਧੀਆ ਮਾਲ ਹੋਊਗਾ, ਇੱਕ ਨੰਬਰ, ਰੇਟ ਘੱਟ, ਚੀਜ਼ ਵਧੀਆ। ਬਾਜ਼ਾਰ ਦਾ ਰੇਟ,
ਉਹ ਵਾਹ ਜੀ, ਇਹਦੇ ਪਤਾ ਡਿਜੀਟਲ ਪ੍ਰਿੰਟ ਵੀ ਹੈਗਾ।
ਹਾਂਜੀ ਹਾਂਜੀ ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ, ਬਾਜ਼ਾਰ ਦਾ ਰੇਟ ਹੈਗਾ ਅਠਾਰਾਂ ਸੌ, ਪਰ ਏਕੇ ਕਲੈਕਸ਼ਨ ਦੇ ਮਿਲਣਾ ਸਾਢੇ ਛੇ ਸੌ ਦਾ।
ਉਹ ਸਿਰਫ ਸਾਢੇ ਛੇ ਸੌ ਰੁਪਏ ਦਾ, ਵਾਹ ਜੀ ਵਾਹ।
ਹਾਂਜੀ ਹਾਂਜੀ ਹੁਣ ਇਸ ਤੋਂ ਇਲਾਵਾ, ਹਾਂਜੀ ਹਾਂਜੀ
ਥ੍ਰੈਡ ਵਰਕ ਵਾਲੇ ਸਾਢੇ ਛੇ ਸੌ ਦੇ।
ਉਹ ਵਾਹ ਜੀ, ਕਾਲੇ ਹੀ ਰੰਗ ਮਾ ਡਿਜ਼ਾਈਨ ਵੀ ਹੋਰ ਵੀ ਹੈਗੇ ਤੁਹਾਡੇ ਪਾ।
ਹਾਂਜੀ ਹਾਂਜੀ ਇੱਕ ਆ ਲੋ ਜੀ, ਲੋਕੀ ਕਰਦੇ ਰਾਮ ਟੈਕਸ, ਰਾਮ ਟੈਕਸ, ਏਕੇ ਵਾਲੇ ਨੇ ਕਰਤਾ ਫਾਇਦਾ, ਬਹੁਤ ਹੀ ਭਾਰੀ ਮਾਤਰਾ 'ਚ ਆ ਚੁੱਕਿਆ ਮਾਲ।
ਆਹ ਦਿਖਾਓ ਜੀ ਡਿਜ਼ਾਈਨ। ਇਹ ਅਲੱਗ ਹੀ ਆਈਟਮ ਲੱਗ ਰਹੀ ਹੈ ਕੋਈ।
ਆ ਲੋ ਜੀ, ਕਰੋ ਚੈੱਕ,
ਉਹ ਜਿਹੜਾ ਕਹਿੰਦੇ ਨੇ ਲਾਈਨਾਂ ਵਾਲਾ ਸੂਟ, ਉਹ ਆਇਆ ਤਾਂ।
ਪਿਓਰ ਗਲੇਸ ਕਾਟਨ ਦਾ ਕੱਪੜਾ, ਇੱਕ ਹਜ਼ਾਰ ਨੜਿਨਵੇਂ ਰੁਪਏ ਦਾ।
ਤੇ ਆਪਣੇ ਕੋਲ ਕਿੰਨੇ ਦਾ ਜੀ?
ਦੁਪੱਟਾ ਕਰ ਲਓ ਚੈੱਕ। ਬਾਜ਼ਾਰ ਦਾ ਰੇਟ ਹੈਗਾ ਚੌਵੀ ਸੌ, ਪੱਚੀ ਸੌ, ਆਪਣੇ ਕੋਲ ਹੈਗਾ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ।
ਉਹ ਵਾਹ ਜੀ ਵਾਹ, ਚੁੰਨੀ ਦੇ ਵਿੱਚ ਵੀ ਬਾਰਡਰ ਹੈ।
ਹਾਂਜੀ ਹਾਂਜੀ ਚੁੰਨੀ ਤੇ ਵੀ ਬਾਰਡਰ ਮਿਲੂਗਾ। ਆ ਲਓ ਜੀ, ਕਰੋ ਚੈੱਕ। ਬਾਜ਼ਾਰ ਦਾ ਰੇਟ ਹੈਗਾ ਚੌਵੀ ਸੌ, ਏਕੇ ਕਲੈਕਸ਼ਨ ਦੇ ਮਿਲੂਗਾ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ। ਡਿਜ਼ਾਈਨ ਕਰ ਲਓ ਚੈੱਕ, ਰੰਗ ਦਊਂਗਾ ਚਾਰ, ਚਾਰੇ ਰੰਗ ਸੋਹਣੇ, ਬੁਟੀਕਾਂ ਵਾਲਾ ਪੀਸ ਹੈ, ਮਾਲ ਬਹੁਤ ਆ ਚੁੱਕਿਆ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਇੱਕ ਹਜ਼ਾਰ ਨੜਿਨਵੇਂ ਰੁਪਏ ਦਾ ਪਿਓਰ ਗੀਜ਼ਾ ਕਾਟਨ ਕੱਪੜਾ ਏ, ਨਾਲ ਔਰਗੰਜ਼ਾ ਦਾ ਪੈਚ ਲੱਗਿਆ ਵਾ, ਬੁਟੀਕ ਸਟਾਈਲ ਪੀਸ।
ਇਹ ਤਾਂ ਹਾਈ ਏਜੰਟ ਦੀ ਰੰਗ ਹੈ।
ਆ ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਪਿਓਰ ਗੀਜ਼ਾ ਕਾਟਨ, ਇੱਕ ਹਜ਼ਾਰ ਨੜਿਨਵੇਂ ਰੁਪਏ ਦਾ ਕੱਪੜਾ। ਆ ਲਓ ਜੀ, ਹੁਣ ਇਸ ਤੋਂ ਬਾਅਦ ਕਰ ਲਓ ਸਟਾਕ ਚੈੱਕ।
ਇਹਦੇ ਵਿੱਚ ਇੱਕ ਡਿਜ਼ਾਈਨ ਇਹ ਵੀ ਮਿਲ ਜੂਗਾ, ਇਹਦੇ ਵਿੱਚ ਵੀ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਇੱਕ ਹਜ਼ਾਰ ਨੜਿਨਵੇਂ, ਪਿਓਰ ਪੀਜ਼ਾ ਕਾਟਨ ਕੱਪੜਾ ਏ, ਧਾਗੇ ਦਾ ਕੰਮ ਹੋਇਆ ਵਾ, ਨਾਲ ਔਰਗੰਜ਼ਾ ਦੁਪੱਟਾ ਵੀ ਮਿਲ ਜੂਗਾ, ਟੈਬੀ ਦਾ ਵੀ ਮਿਲ ਜੂਗਾ, ਗੋਟਾ ਡੋਰੀ ਦਾ ਵੀ ਮਿਲ ਜੂਗਾ।
ਉਹ ਵਾਹ ਜੀ ਵਾਹ, ਤੁਹਾਡਾ ਆਪਸ਼ਨ ਵੀ ਤਿੰਨ ਤਿੰਨ ਦੁਪੱਟੇ ਦੇ ਵਿੱਚ।
ਹਾਂਜੀ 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 ਇੱਕ ਨੰਬਰ ਕੁਆਲਿਟੀ।
ਇਹਦੇ ਬਾਜੂ ਪਹੁੰਚੇ ਕੱਢੇ ਵੇ ਜੀ।
ਕਲਰ ਕਰ ਲਓ ਚੈੱਕ, ਮਾਲ ਕਰ ਲਓ ਚੈੱਕ। ਆ ਲੋ ਜੀ, ਸਿੱਟੋ ਮਾਲ ਕਰ ਦੋ ਰੱਬ ਵਰਗੇ ਗਾਹਕਾਂ ਦਾ ਫਾਇਦਾ। ਹੁਣ ਦਿਖਾ ਦਿਓ ਸਾਰੀ ਵੈਰਾਈਟੀ। ਆ ਲੋ, ਸਟਾਕ ਚੈੱਕ ਕਰ ਲਓ ਕਿੰਨਾ ਆਇਆ ਵਾ। ਆ ਪੇਂਟ ਵਾਲਾ ਸੂਟ ਜਿਹੜਾ ਬਾਜ਼ਾਰ ਦੇ ਵਿੱਚ ਵਿਕ ਰਿਹਾ ਏ ਇੰਨੇ ਦਾ, ਇੰਨੇ ਦਾ, ਓਨੇ ਦਾ, ਆਪਾਂ ਨੇ ਕਿੰਨੇ ਦਾ ਦੇਣਾ ਏ?
ਇਹ ਕਿੰਨਾ ਮਿਲਣਾ ਜੀ ਏਕੇ ਕਲੈਕਸ਼ਨ ਤੇ?
ਸਿਰਫ ਸਾਢੇ ਛੇ ਸੌ ਰੁਪਏ ਦਾ। ਮਾਲ ਚੈੱਕ ਕਰ ਲਓ ਕਿੰਨਾ ਕੁ ਮਾਲ ਆਇਆ ਹੋਇਆ।
ਤੁਹਾਡੇ ਨਾਲ ਤਾਂ ਸਾਢੇ ਛੇ ਸੌ ਰੁਪਏ ਦਾ, ਨਾਲ ਦੁਪੱਟਾ ਵੀ ਤੁਰ ਗਿਆ।
ਮਾਲ ਚੈੱਕ ਕਰ ਲਓ ਬਸ ਤੁਸੀਂ ਸਾਰੇ ਜਣੇ ਜਲਦੀ ਜਲਦੀ ਪਹੁੰਚੋ ਹੁਮ ਹਮਾ ਕੇ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਇੱਕ ਵਾਰ ਆਪਣਾ ਨੰਬਰ ਵੀ ਦੱਸ ਦਿਓ ਵੀਰ ਜੀ।
ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ। ਵੀਡੀਓ ਨੂੰ ਕਰ ਲਓ ਚੈੱਕ।
ਜੇ ਕਿਸੇ ਨੇ ਆਨਲਾਈਨ ਮੰਗਾਉਣਾ, ਮਿਲ ਜੂਗਾ ਉਹ ਵੀ?
ਹਾਂਜੀ ਹਾਂਜੀ ਆਨਲਾਈਨ ਵੀ ਮਿਲੂਗਾ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਅਗਲੇ ਕਰੀ ਜਾਓ ਚੈੱਕ। ਆ ਲਓ, ਡਿਜ਼ਾਈਨਿੰਗਾਂ ਕਰ ਲਓ ਚੈੱਕ, ਰੇਟ ਕਰ ਲਓ ਚੈੱਕ। ਕਿੰਨੇ ਦਾ, ਕਿੰਨੇ ਦਾ? ਸਾਢੇ ਛੇ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ।
ਛੇ ਸੌ ਦਾ
ਆ ਲਓ, ਇੱਧਰ ਨੂੰ ਸਿੱਟੋ ਜੀ, ਇੱਧਰ ਨੂੰ, ਕੋਈ ਗੱਲ ਨਹੀਂ।
ਆ ਲਓ ਜੀ, ਲਓ।
ਆ ਲਓ ਜੀ, ਆ ਲਓ ਜੀ, ਸਾਢੇ ਛੇ ਸੌ, ਸਾਢੇ ਛੇ ਸੌ। ਸਿੱਟ ਦੋ, ਸਿੱਟ ਦੋ, ਸਿੱਟ ਦੋ।
ਲਓ ਜੀ, ਸਾਢੇ ਛੇ ਸੌ, ਸਾਢੇ ਛੇ ਸੌ।
ਆ ਲਓ ਜੀ, ਛੇ ਸੌ ਨੜਿਨਵੇਂ ਰੁਪਏ, ਧਾਗੇ ਦਾ ਕੰਮ ਹੋਇਆ ਵਾ, ਬੁਟੀਕ ਵਾਲਾ ਪੀਸ। ਮਾਲ ਆ ਗਿਆ ਫੁੱਲ, ਕਰ ਲਓ ਸਟਾਕ ਚੈੱਕ, ਕੁਆਂਟੀਟੀ ਕਰ ਲਓ ਚੈੱਕ। ਓਹੋ, ਮੈਂ ਤਾਂ ਵਿੱਚੇ ਲੁੱਕ ਗਿਆ। ਵਾਹ ਜੀ ਵਾਹ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਬਸ ਕੋਈ ਨਹੀਂ, ਕੋਈ ਨਹੀਂ, ਬਸ ਜ਼ਿਆਦਾ ਵੀ ਨਾ ਦਿਖਾਓ ਲੋਕ।
ਉਹ ਨਹੀਂ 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 ਮਾਲ ਆ ਗਿਆ ਫੁੱਲ, ਛੇ ਸੌ ਨੜਿਨਵੇਂ, ਛੇ ਸੌ
ਲਓ ਜੀ,
ਨੀਚੇ ਗਿਰਨ ਲੱਗ ਗਿਆ ਤੁਹਾਡਾ, ਹੁਣ ਰੁਕ ਜਾਓ ਬਸ।
ਨੜਿਨਵੇਂ, ਸਾਢੇ ਛੇ ਸੌ, ਸਾਢੇ ਚਾਰ ਸੌ। ਉਹ ਤੋਂ ਇਲਾਵਾ ਇੱਕ ਢਾਈ ਸੌ ਵਾਲਾ ਸੈਂਪਲ ਦੋ ਮੈਨੂੰ। ਰੱਬ ਵਰਗੇ ਗਾਹਕਾਂ ਦਾ ਆਪਾਂ ਕਰਨਾ ਹੈ ਫਾਇਦਾ।
ਨਾਲ ਦੇਖ,
ਬਾਜ਼ਾਰ 'ਚ ਵਿਕ ਰਿਹਾ ਪੰਜ ਪੰਜ ਸੌ ਰੁਪਏ ਦਾ, ਛੇ ਛੇ ਸੌ ਰੁਪਏ ਦਾ, ਪਰ ਆਪਾਂ ਨੇ ਕਿੰਨੇ ਦਾ ਦੇਣਾ ਹੈ? ਸਿਰਫ ਢਾਈ ਸੌ ਰੁਪਏ ਦਾ।
ਸਿਰਫ ਢਾਈ ਸੌ ਦਾ।
ਦੋ ਸੌ ਪੰਜਾਹ,
ਬਾਜ਼ਾਰ 'ਚ ਵਿਕ ਰਿਹਾ ਪੰਜ ਸੌ, ਬਾਜ਼ਾਰ 'ਚ ਵਿਕ ਰਿਹਾ ਛੇ ਸੌ, ਪਰ ਆਪਾਂ ਨੇ ਕਿੰਨਾ ਦੇਣਾ? ਸਿਰਫ ਢਾਈ ਸੌ ਰੁਪਏ ਦਾ ਸੂਟ।
ਤੇ ਢਾਈ ਸੌ ਦੇ ਵਿੱਚ ਵੀ
ਆ ਲਓ,
ਢਾਈ ਸੌ।
ਧਾਗੇ ਦਾ ਕੰਮ,
ਢਾਈ ਸੌ ਦੇ ਵਿੱਚ ਵੀ ਗਲੇ ਤੇ ਕੰਮ ਹੋਇਆ ਵਾ, ਨਾਲ ਪ੍ਰਿੰਟਡ ਸਲਵਾਰ ਲੱਗੀ ਵੀ ਹੈ, ਪਿਓਰ ਕਾਟਨ ਦਾ ਮਲਮਲ ਦਾ ਦੁਪੱਟਾ। ਆ ਲਓ ਜੀ, ਇੱਕ ਆਹ ਦੇਖ ਲਓ ਵਧੀਆ ਦੇ ਵਿੱਚ, ਬਾਜ਼ਾਰ 'ਚ ਵਿਕ ਰਿਹਾ ਹਜ਼ਾਰ ਹਜ਼ਾਰ ਰੁਪਏ ਦਾ ਸੂਟ, ਪਰ ਏਕੇ ਕਲੈਕਸ਼ਨ ਨੇ ਕਿੰਨਾ ਦੇਣਾ? ਚਾਰ ਸੌ ਨੜਿਨਵੇਂ ਰੁਪਏ ਦਾ, ਪਿਓਰ ਕਾਟਨ ਦਾ ਮਲਮਲ ਕਾਟਨ ਦਾ ਸੂਟ ਆ, ਨਾਲ ਮਲਮਲ ਦਾ ਦੁਪੱਟਾ।
ਸਿਰਫ ਚਾਰ ਸੌ ਨੜਿਨਵੇਂ।
ਚੀਜ਼ ਵਧੀਆ, ਇੱਕ ਨੰਬਰ ਕੁਆਲਿਟੀ। ਡਿਜ਼ਾਈਨ ਮਿਲ ਜੂਗਾ ਇਹਦੇ ਵੀ ਸੌ, ਉਹਦੇ 'ਚ ਵੀ ਸੌ। ਜਲਦੀ ਤੋਂ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਸੇਲ ਲੱਗੀ ਇਕੱਤੀ ਤਰੀਕ ਤੱਕ, ਬਹੁਤ ਹੀ ਭਾਰੀ। ਮੈਂ ਤੁਹਾਡਾ ਏਕੇ, ਤੁਸੀਂ ਮੇਰਾ ਮਾਨ।